ਸਾਧ ਸੰਗਤ, ਅਸੀਂ ਜਿੰਨੇ ਵੀ ਰੂਹਾਂ ਗੁਰੂ ਘਰ ਦੇ ਵਿੱਚ ਗੁਰੂ ਚਰਨਾਂ 'ਚ ਬੈਠੇ ਆਂ, ਕਿਸ ਲਈ ਬੈਠੇ ਆਂ, ਕਾਹਦੇ ਲਈ ਬੈਠੇ ਆਂ? ਇਹਦਾ ਜਵਾਬ ਹੈ, ਸਾਡਾ ਸਾਰਿਆਂ ਦਾ ਇੱਕੋ ਹੀ ਯਤਨ ਹੈ, ਪਾਤਸ਼ਾਹ ਮੇਰੇ ਜੀਵਨ ਦੇ ਮੌਸਮ ਵਿੱਚ ਤਬਦੀਲੀ ਆ ਜਾਏ, ਮੇਰਾ ਜੀਵਨ ਬਦਲ ਜਾਏ। ਔਰ ਇਹੀ ਧਰਮ ਹੈ, ਇਹੀ ਧਰਮ ਹੈ। ਮੇਰੇ ਜੀਵਨ ਦੀਆਂ ਆਦਤਾਂ ਵਿੱਚ ਬਦਲਾਵ ਆ ਜਾਏ, ਇਹ ਗੁਰੂ ਦੀ ਬਖਸ਼ਿਸ਼ ਹੈ। ਮੇਰਾ ਜੀਵਨ ਬਦਲ ਜਾਏ, ਮੇਰੀ ਜੀਵਨ ਚਰਿਆ ਬਦਲ ਜਾਏ, ਮੇਰਾ ਨਜ਼ਰੀਆ ਬਦਲ ਜਾਏ, ਇਹੀ ਗੁਰੂ ਦੀ ਕਿਰਪਾ ਹੈ। ਸਾਧ ਸੰਗਤ, ਪੜ੍ਹੋ ਸ਼ਬਦ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਇੱਥੇ ਬੈਠੇ ਆ, ਤੂੰ ਗੁਰਬਾਣੀ ਸੁਣ, ਮਹਿਮਾ ਕੀ ਹੈ, ਤਬਦੀਲੀ ਕੀ ਹੋਈ? ਪਿੰਗਲ ਪਰਬਤ ਪਾਰ ਪਰੇ ਖਲ ਚਤੁਰਭ ਕੀਤਾ। ਜਿਹੜਾ ਸੋਚਦਾ ਸੀ ਨਾ ਅੰਮ੍ਰਿਤ ਛਕਣਾ ਪਹਾੜ ਵਰਗੀ ਜ਼ਿੰਦਗੀ ਹੈ, ਮੈਂ ਨਹੀਂ ਅੰਮ੍ਰਿਤ ਵੇਲੇ ਉੱਠ ਸਕਦਾ, ਮੈਂ ਨਹੀਂ ਬਾਣੀ ਪੜ੍ਹ ਸਕਦਾ, ਮੈਂ ਨਹੀਂ ਗੁਰਦੁਆਰੇ ਜਾ ਸਕਦਾ, ਜਿਹਨੂੰ ਇਹ ਜ਼ਿੰਦਗੀ ਪਹਾੜ ਵਰਗੀ ਲੱਗਦੀ ਸੀ, ਲੱਤਾਂ ਕੰਮ ਨਹੀਂ ਕਰਦੀਆਂ ਸੀ, ਪਿੰਗਲਾ ਬਣ ਕੇ ਬੈਠਾ ਸੀ, ਗੁਰੂ ਕਾ ਸ਼ਬਦ ਇੱਕੋ ਵਾਰ ਸੁਣਿਆ, ਉਸ ਪਹਾੜ ਤੇ ਸੈਰ ਕਰਦਾ ਫਿਰਦਾ, ਜ਼ਿੰਦਗੀ ਦਾ ਆਨੰਦ ਲੈਂਦਾ ਫਿਰਦਾ। ਗੁਰੂ ਨੇ ਤਬਦੀਲੀ ਲਿਆਂਦੀ। ਜਿਹੜਾ ਮੂਰਖ ਸੀ, ਖਲ ਮੂਰਖ ਤੇ ਪੰਡਿਤ ਕਰਬੋ, ਖਲ ਚਤੁਰਭ ਕੀਤਾ, ਜਿਹੜਾ ਮੂਰਖ ਸੀ ਉਹਨੂੰ ਵਿਦਵਾਨ ਬਣਾਤਾ, ਪੰਡਿਤ ਬਣਾਤਾ, ਇਹ ਤਬਦੀਲੀ ਆਈ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਗੁਰਬਾਣੀ ਵਿੱਚੋਂ ਤਾਕਤ ਵਰਤੀ, ਕੀੜੀ ਦੇ ਵਿੱਚੋਂ ਤਾਕਤ ਦੇ ਦਿੱਤੀ ਕਿ ਹਾਥੀ ਨੂੰ ਅੱਗੇ ਲਾਈ ਫਿਰਦੀ। ਸਿੰਘ ਬਿਲਾਈ ਹੋਏ ਗਇਓ ਤ੍ਰਿਣ ਮੇਰਦ ਕੀਤਾ। ਜਿਹੜਾ ਇਹਦਾ ਜ਼ਾਲਮਾਨਾ ਸੁਭਾਅ ਸੀ, ਸ਼ੇਰ ਵਰਗਾ, ਹਰ ਇੱਕ ਨੂੰ ਪਾੜ ਕੇ ਖਾ ਜਾਣਾ। ਗੁਰਬਾਣੀ ਵਿੱਚੋਂ ਆਪਾਂ ਬਚਨ ਪੜ੍ਹਦੇ, ਰਾਜੇ ਸ਼ੀਂਹ, ਜਿਹੜਾ ਸ਼ੀਂਹ ਬਣ ਕੇ ਬੈਠਾ ਸੀ, ਜਨਤਾ ਦਾ ਲਹੂ ਪੀਣ ਵਾਲਾ, ਰਤ ਪੀਣੇ ਰਾਜੇ, ਉਹ ਜਿਹੜਾ ਜ਼ਾਲਮਾਨਾ ਸੁਭਾਅ ਸੀ, ਇੱਕੋ ਸ਼ਬਦ ਸੁਣਿਆ, ਬਿਲਾਈ ਹੋਏ ਗਇਓ, ਉਹ ਹੰਕਾਰ ਨੀਵਾਂ ਹੋ ਗਿਆ। ਹੁਣ ਨਿਮਰਤਾ ਰੂਪ ਧਾਰਨ ਕਰਕੇ ਬਿੱਲੀ ਵਾਂਗੂ ਝੁਕ ਕੇ ਮਨੁੱਖਤਾ ਦੀ ਸੇਵਾ ਕਰਦਾ ਹੈ। ਸਿੱਖਾ, ਇਹ ਤਬਦੀਲੀ ਹੋਣੀ ਗੁਰੂ ਚਰਨਾਂ ਚ ਆ ਕੇ। ਅਸੀਂ ਜਿੰਨੇ ਵੀ ਗੁਰੂ ਚਰਨਾਂ 'ਚ ਬੈਠੇ ਹਾਂ, ਅਸੀਂ ਆਪਣੇ ਵਿੱਚ ਤਬਦੀਲੀ ਲਿਆਉਣ ਲਈ ਬੈਠੇ ਹਾਂ। ਸਾਡੇ ਬੱਚੇ ਸਕੂਲਾਂ 'ਚ ਜਾਂਦੇ ਆ ਖਾਲਸਾ ਜੀ, ਪ੍ਰਾਇਮਰੀ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਕਿਸੇ ਬੱਚੇ ਨੂੰ, ਕੋਈ ਸਕੂਲ ਜਾ ਰਿਹਾ, ਪਬਲਿਕ ਸਕੂਲ, ਕਾਲਜ ਜਾ ਰਿਹਾ, ਯੂਨੀਵਰਸਿਟੀ ਜਾ ਰਿਹਾ, ਕਿਸੇ ਬੱਚੇ ਨੂੰ ਪੁੱਛਿਓ, ਪੁੱਤ ਕੀ ਕਰਨ ਜਾ ਰਿਹਾ ਸਕੂਲੇ? ਉਹ ਤੁਹਾਨੂੰ ਆਖੇਗਾ ਮੈਂ ਪੜ੍ਹਨ ਚੱਲਿਆ, ਜ਼ਿੰਦਗੀ ਬਦਲਣ ਚੱਲਿਆ। ਗੁਰਦੁਆਰਿਆਂ ਦੇ ਗੇਟਾਂ ਤੇ ਦਹਲੀਜ਼ ਤੇ ਜਿੰਨੇ ਵੀ ਲੰਘਦੇ ਨੇ, ਕਿਸੇ ਨੂੰ ਪੁੱਛ ਲਓ, ਉਹੀ ਕਹਿਣਗੇ ਗੁਰਦੁਆਰੇ ਮੱਥਾ ਟੇਕਣ ਚੱਲਿਆ, ਮੈਂ ਬੰਗਲਾ ਸਾਹਿਬ ਮੱਥਾ ਟੇਕ ਕੇ ਆਇਆ, ਮੈਂ ਸੀਸਗੰਜ ਮੱਥਾ ਟੇਕ ਕੇ ਆਇਆ, ਮੈਂ ਰਕਾਬਗੰਜ ਮੱਥਾ ਟੇਕ ਕੇ ਆਇਆ। ਸਿੱਖਾ ਜੇ ਬੱਚੇ ਸਕੂਲਾਂ 'ਚ ਮੱਥਾ ਹੀ ਟੇਕਣ ਜਾਣਗੇ ਤੇ ਕੀ ਕਰਕੇ ਆਉਣਗੇ? ਇੱਥੇ ਆ ਕੇ ਜ਼ਿੰਦਗੀ ਤਬਦੀਲ ਕਰਨੀ ਸੀ, ਇੱਥੇ ਆ ਕੇ ਕੁਝ ਸਿੱਖਣਾ ਸੀ। ਪਾਤਸ਼ਾਹ ਮੈਂ ਮਹਿਸੂਸ ਕਰਦਾ ਹਾਂ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ। ਪਾਤਸ਼ਾਹ ਮੈਂ ਮਹਿਸੂਸ ਕਰਦਾ ਮੈਂ ਤੇ ਅਵਗੁਣਾਂ ਦੀ ਗੁਥਲੀ ਭਰਿਆ ਪਿਆ, ਹਮ ਅਵਗੁਣ ਭਰੇ, ਮੇਰੇ 'ਚ ਤੇ ਅਵਗੁਣ ਹੀ ਅਵਗੁਣ ਨੇ। ਪਾਤਸ਼ਾਹ ਮੈਂ ਕੁਦਰਤ ਵਿੱਚ ਵਿਚਰ ਕੇ ਦੇਖਿਆ ਕਿ ਜਿਹੜਾ ਦਰਖਤ ਚੰਦਨ ਦੀ ਸੰਗਤ ਕਰ ਲੈਂਦਾ ਹੈ, ਉਹਦੇ ਵਿੱਚੋਂ ਚੰਦਨ ਦੀ ਸੁਗੰਧ ਆਣੀ ਸ਼ੁਰੂ ਹੋ ਜਾਂਦੀ। ਮੈਂ ਕੁਦਰਤ ਵਿੱਚ ਵੇਖਿਆ ਹੈ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓਂ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੈ, ਬਸੇ ਜੋ ਚੰਦਨ ਪਾਸ। ਤੇ ਪਾਤਸ਼ਾਹ ਮੇਰੇ ਮਨ ਦੇ ਵਿੱਚ ਇੱਕ ਤਾਂਘ ਜਾਗੀ ਹੈ, ਇੱਕ ਪ੍ਰੇਮ ਜਾਗਿਆ ਹੈ, ਇੱਕ ਮਨ ਨੇ ਉਛਾਲਾ ਮਾਰਿਆ ਹੈ। ਮੈਂ ਵੀ ਉਹਨਾਂ ਗੁਰਮੁਖਾਂ ਦੀ ਸੰਗਤ ਵਿੱਚ ਬੈਠਾ, ਮੈਂ ਵੀ ਉਸ ਸਤ ਸੰਗਤ ਵਿੱਚ ਜਾ ਕੇ ਬੈਠਾ ਜਿੱਥੇ ਮੈਂ ਸੋਹਣਾ ਲੱਗਾ, ਮੇਰਾ ਜੀਵਨ ਸੁਹਾਵਣਾ ਹੋ ਜਾਏ, ਮੇਰਾ ਜੀਵਨ ਬਦਲ ਜਾਏ। ਤੁਮ ਚੰਦਨ ਹਮ ਇਰੰਡ ਬਾਪੁਰੇ। ਪਾਤਸ਼ਾਹ ਤੂੰ ਚੰਦਨ ਵਤ ਹੈ, ਮੈਂ ਤੇ ਇਰੰਡ ਦੀ ਲੱਕੜੀ ਵਰਗਾ ਖਾਧਾ ਸੜਿਆ ਹੋਇਆ ਥੋਥਾ, ਕਿਸੇ ਕੰਮ ਦਾ ਨਹੀਂ। ਨਰੂ ਮਰੈ ਨਰ ਕਾਮ ਨਾ ਆਵੇ, ਮੈਂ ਤੇ ਉਹ ਹੈ। ਤੇ ਪਾਤਸ਼ਾਹ ਮੈਂ ਤੇਰੀ ਸ਼ਰਨ ਵਿੱਚ ਆਇਆ, ਤੂੰ ਕਿਰਪਾ ਕਰ। ਤੇ ਗੁਰੂ ਨੇ ਕਿਰਪਾ ਕੀਤੀ, ਕਹਿਣ ਲੱਗੇ ਡੋਲ ਨਾ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾ। ਤੂੰ ਇੱਕ ਵਾਰੀ ਮੇਰੇ ਕੋਲ ਤੇ ਆ ਕੇ ਪੁੱਤ ਬਹਿ, ਤੂੰ ਮੇਰੇ ਕੋਲ ਬਹਿ ਤੇ ਸਹੀ। ਜਦੋਂ ਇਹ ਅਰਦਾਸਾਂ ਕੀਤੀਆਂ, ਝੋਲੀ ਅੱਡੀ ਸਿੱਖ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਨੇ ਫਿਰ ਝੋਲੀ ਵਿੱਚ ਸ਼ਬਦ ਪਾਇਆ, ਕਿਰਪਾ ਕੀਤੀ। ਮੰਘਿਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਮੰਗਰ ਦਾ ਮਹੀਨਾ, ਮੈਂ ਪਹਿਲਾਂ ਬੇਨਤੀ ਕੀਤੀ, ਪਾਤਸ਼ਾਹ ਦੇ ਗੱਲ ਕਰਨ ਦਾ ਤਰੀਕਾ ਹੈ, ਜੋੜਨਾ ਤੇ ਅਕਾਲ ਪੁਰਖ ਦੇ ਨਾਲ ਹੈ।